ਦੇਖ ਬੂਟਿਆ, ਕਿਤੇ ਐ ਨਾ ਹੋਵੇ ਵੀ ਮੈਂ ਨਾ ਤੇਰੀ ਵੱਖੀ ਵਿੱਚੋਂ ਦੀ ਦਾਤੀ ਕੱਢਦਾ ਜਾਂ ਤੇਰੇ ਗਲ ਵੱਢਦਾ।
ਵੱਖੀ ਚ ਦਾਤੀ ਤਾਂ ਚਾਹੇ ਤੂੰ ਇੱਕ ਦੀ ਦੋ ਵਾਰੀ ਕੱਢ ਦੇ, ਪਰ ਜਦੋਂ ਤੂੰ ਮੇਰੇ ਦਿਲ ਵਿੱਚ ਦੀ ਤੀਰ ਕੱਢ ਗਈ ਨਾ, ਉਹ ਮੈਨੂੰ ਪਤਾ ਹੈ।
ਦੇਖ ਬੂਟਿਆ, ਮੈਂ ਤੈਨੂੰ ਭਲਮਾਨਸੀ ਨਾਲ ਕਹਿੰਦੀ ਆ ਵੀ ਤੂੰ ਪਰਾਂ ਹੋ ਜਾ।
ਜੇ ਤੂੰ ਭਲਾ ਮਾਨਸ ਨਾ ਕਹਿੰਦੀ ਐ, ਮੈਂ ਵੀ ਤੈਨੂੰ ਭਲਾ ਮਾਨਸ ਨਹੀਂ ਕਹਿੰਦਾ। ਇੱਕ ਇੱਕ ਵਾਰੀ ਹਾਂ ਕਰ।
ਦੇਖ ਲੈ, ਆ ਤੇਰੀ ਦੂਜੀ ਹੇਲ ਐ। ਪਹਿਲਾਂ ਤਾਂ ਮੈਂ ਮੇਰੇ ਬੰਦੇ ਨੂੰ ਦੱਸਿਆ ਨਹੀਂ ਸੀ, ਪਰ ਹੁਣ ਦੱਸ।
ਅੱਛਾ,
ਮੇਰਾ ਬੰਦਾ ਨਾ ਕੋਬਰਾ ਸੱਪ ਐ, ਸੱਪ।
ਨਹੀਂ ਜੇ ਤੇਰਾ ਤੇਰਾ ਬੰਦਾ ਕੋਬਰਾ ਸੱਪ ਹੈ ਨਾ, ਮੈਂ ਵੀ ਜ਼ਹਿਰੀਲਾ ਨਿਉਲਾ ਹੈ।
ਹਾਂ
ਤੈਨੂੰ ਪਤਾ ਨਾ, ਨਿਉਲਾ ਸੱਪ ਨਾਲੋਂ ਕਿਤੇ ਜ਼ਿਆਦਾ ਤਕੜਾ ਹੁੰਦਾ ਹੈ। ਬੂਟਿਆ, ਮੈਨੂੰ ਲੱਗਦਾ ਇਹ ਤੇਰੇ ਹੱਥ ਆਉਣ ਵਾਲੀ ਹੈ ਨਹੀਂ, ਪਰ ਹਾਂ ਮੇਰੇ ਸਾਲੇ ਤੋਂ ਹਾਂ ਕਰਾ ਕੇ ਛੱਡੂਗਾ, ਕੁਛ ਵੀ ਹੋ ਜੇ। ਪਰ ਇਹਦੇ ਘਰ ਵਾਲੇ ਨਾਲ ਥੋੜੀ ਜਿਹੀ ਬਣਾ ਕੇ ਰੱਖਣੀ ਪੈਣੀ ਹੈ। ਕਹਿੰਦੇ ਆ ਨਾ, ਕੁੱਕਰ ਕਾਮਯਾਬ ਕਿਉਂ ਹੋ ਗਿਆ ਸੀ? ਉਹਨੇ ਯਾਰ ਚ ਮਾਰ ਕੀਤੀ ਸੀ। ਬਣ ਜਾ ਫਿਰ ਕੁੱਕਰ। ਉਹ ਕਿਵੇਂ ਆ?
ਨਾ ਤੂੰ ਕਿਵੇਂ ਗਾਰਾ ਮਾਰਦਾ ਫਿਰਦਾ?
ਤੂੰ ਕਿਵੇਂ ਵੱਟਾਂ ਤੇ ਤੁਰੀ ਫਿਰਦੀ ਐ? ਲਓ ਜੀ ਨੰਗੋ, ਤੁਹਾਡੇ ਵਾਸਤੇ ਜਾਨ ਵੀ ਹਾਜ਼ਰ ਹੈ। ਪੱਠੇ ਲੈਣਾ ਹੀ ਹੈ।
ਦੇਖ, ਜੇ ਕਿਸੇ ਨੇ ਵੇਖ ਲਿਆ ਨਾ ਇੱਥੇ ਤੇ ਮੇਰੀ ਇੱਜ਼ਤ ਦੀ ਜਾ ਜਾਂਦੀ ਹੋ ਜੂ, ਤੇਰਾ ਕੁਛ ਜਾਣਾ ਨਹੀਂ।
ਉਹ ਦੇਖਣਾ ਕਿਹਨੇ ਐ?
ਠੀਕ ਹੈ, ਮੇਰੇ ਘਰ ਵਾਲਾ ਘਰੇ ਨਹੀਂ ਤੇ ਮੈਂ ਕੱਖ ਲੈਣ ਆਈ ਆ।
ਉਹ ਦੋਨੇ ਜਾਣੇ ਐ।
ਸਾਡੀ ਮੱਝ ਭੁੱਖੀ ਖੜੀ ਹੈ, ਪਰਾਂ ਹੋ ਜਾ ਅੱਗੋਂ।
ਓਏ ਤੀਜਾ ਤਾਂ ਆਪਣਾ ਇੱਥੇ ਪਰਛਾਵਾਂ ਵੀ ਨਹੀਂ।
ਆ ਵੇਖਦਾ,
ਉਹ ਇਹਦਾ ਦੇਖੀ ਜਾਂਦਾ ਦਾਤੀ ਐ ਜਿਹਦੇ ਇੱਕ ਪਾਸੇ ਦੰਦੇ ਐ।
ਗਰੀਬ ਜ਼ਰੂਰ ਆ
ਹੈਂ?
ਪਰ ਨਾ ਇਹਦੇ ਇੱਕ ਪਾਸੇ ਦੰਦੇ ਨੇ, ਐਂ ਲਾ ਲੈ ਵੀ ਮੈਂ ਦੋ ਮੂੰਹ ਹੀ ਦਾਤੀ ਆ।
ਅੱਛਾ, ਮਤਲਬ
ਹਾਂ, ਅਸੀਂ ਗਰੀਬ ਜ਼ਰੂਰ ਆ ਪਰ ਅਸੀਂ ਵੀ ਇੱਜ਼ਤ ਦੀ ਰੋਟੀ ਖਾਂਦੇ ਆ।
ਹਾਂ, ਅੱਛਾ,
ਠੀਕ ਹੈ, ਆਏ ਨਹੀਂ ਹੈਗਾ ਵੀ ਖੇਤਾਂ 'ਚ ਜੱਟਾਂ ਕੋਲ ਜਾਂਦੇ।
ਟੌਰ ਤਾਂ ਬੜੀ ਕੱਢੀ ਐ। ਸੂਟ ਦੇਖ, ਮੈਨੂੰ ਲੱਗਦਾ ਹੈ ਘੱਟੋ ਘੱਟ ਦੋ ਹਜ਼ਾਰ ਪੱਚੀ ਸੋਲਾਂ ਸੂਟ ਪਾਇਆ ਲੱਗਦਾ।
ਟੌਰ ਕੱਢੀ
ਗਰੀਬ ਇਹੋ ਜਿਹੇ ਸੂਟ ਨਹੀਂ ਪਾਉਂਦੇ।
ਵੇ ਵੇ, ਚਾਹੇ ਮੈਂ ਢਾਈ ਸੌ ਵਾਲਾ ਸੂਟ ਪਾਇਆ ਨਾ, ਪਰ ਫਿਰ ਵੀ ਮਹਿੰਗਾ ਲੱਗਦਾ ਤੈਨੂੰ।
ਅੱਛਾ,
ਠੀਕ ਹੈ, ਤਾਂ ਤੂੰ ਮੇਰਾ ਰਾਹ ਛੱਡ ਦੇ, ਪਰਾਂ ਹੋ ਜਾ।
ਨਹੀਂ ਪੱਠੇ ਲੈਣਾ ਹੀ ਹੈ।
ਪੱਠੇ ਲੈਣ ਆਈ ਆ।
ਅੱਛਾ, ਲੈ ਕੇ ਜਾਣੇ ਆ।
ਹਾਂ।
ਪੱਠੇ ਵੀ ਲੈ ਜਾ, ਗੋਭੀ ਲੈ ਜਾ, ਘਰ ਦੀ ਬਹੁਤ ਵਧੀਆ ਗੋਭੀ ਹੈ, ਨਾ ਰੇ ਨਾ ਸਪਰੇ। ਇੱਕ ਵਾਰੀ ਖਾਏਂਗੀ ਨਾ, ਸਰਦਾਰ ਨੂੰ ਮੁੜ ਮੁੜ ਯਾਦ ਕਰੇਂਗੀ।
ਮੈਂ ਕਹਿੰਨੀ ਆ, ਤੂੰ ਬੰਦਿਆਂ ਵਾਂਗੂ ਨਾ ਮੇਰੇ ਰਾਹ ਚੋਂ ਪਰਾਂ ਹੋ ਜਾ, ਲੋੜ ਨਹੀਂ ਮੈਨੂੰ ਕੱਖਾਂ ਦੀ।
ਉਹ ਗੱਲ ਤਾਂ ਸੁਣ, ਤੈਨੂੰ ਪਹਿਲਾਂ ਮੇਰੇ ਸਾਲੇ ਦੀ ਰੌਲਾ ਪਾ ਦੇ। ਉਹ ਮੇਰੀ ਮੇਰੀ ਗੱਲ ਸੁਣ।
ਤੂੰ ਮੇਰੀ ਬਾਂਹ ਛੱਡ ਦੇ।
ਉਹ ਮੇਰੀ ਗੱਲ ਸੁਣ ਇੱਕ ਮਿੰਟ।
ਤੂੰ ਮੇਰੀ ਬਾਂਹ ਛੱਡ ਦੇ।
ਉਹ ਮੇਰੀ ਗੱਲ ਸੁਣ।
ਤੂੰ ਮੇਰੀ ਬਾਂਹ ਛੱਡ ਦੇ ਤੂੰ।
ਆਹ ਛੱਡ ਦੂੰਗਾ, ਮੇਰੀ ਗੱਲ ਸੁਣ। ਮੈਂ ਕਿਹੜਾ ਕਿਸੇ ਕੋਲੇ ਗੱਲ ਕਰਨੀ ਹੈ? ਹੈ ਇਹ ਸੱਚੀ ਧਰਮਣਾ ਵਾਲੀ ਸੋਹਣੀ ਲੱਗਦੀ ਹੈ ਮੈਨੂੰ, ਜਦੋਂ ਕੋਲ ਦੀ ਲੰਘਦੀ ਹੈ ਨਾ, ਜਾਨ ਹੀ ਕੱਢ ਕੇ ਲੈ ਜਾਂਦੀ ਹੈ।
ਸੋਹਣੀ ਤਾਂ ਨਾ ਮੈਂ ਬਹੁਤ ਨੂੰ ਲੱਗਦੀ ਆ।
ਅੱਛਾ।
ਬਹੁਤ ਲੋਕ ਨੇ ਜਿਹੜੇ ਮੈਨੂੰ ਸੋਹਣੀ ਸਮਝਦੇ ਨੇ, ਪਰ ਇਹਦਾ ਮਤਲਬ ਇਹ ਨਹੀਂ ਹੈਗੀ ਵੀ ਜੇ ਮਾੜੇ ਦੀ ਜਨਾਨੀ ਹੈ ਨਾ, ਉਹ ਸਭ ਦੀ ਭਾਬੀ ਹੈ, ਤਾਂ ਸਭ ਨੂੰ ਉਹ ਸੋਹਣੀ ਲੱਗੇ ਤਾਂ ਸਭ ਦੀ ਹੋ ਜਾਏਗੀ।
ਹਾਂ।
ਮੇਰੀ ਬਾਂਹ ਛੱਡ ਦੇ।
ਨਾ ਇਹਦਾ ਮਤਲਬ ਹੁਣ ਫਿਰ ਮੈਂ ਨਹੀਂ ਸਮਝਾਂ?
ਦੇਖ ਬੂਟਿਆ, ਕਿਤੇ ਐ ਨਾ ਹੋਵੇ ਵੀ ਮੈਂ ਨਾ ਤੇਰੀ ਵੱਖੀ ਵਿੱਚੋਂ ਦੀ ਦਾਤੀ ਕੱਢਦਾ ਜਾਂ ਤੇਰੇ ਗਲ ਵੱਢਦਾ।
ਵੱਖੀ ਚ ਦਾਤੀ ਤਾਂ ਚਾਹੇ ਤੂੰ ਇੱਕ ਦੀ ਦੋ ਵਾਰੀ ਕੱਢ ਦੇ, ਔਰ ਜਦੋਂ ਤੂੰ ਮੇਰੇ ਦਿਲ ਵਿੱਚ ਦੀ ਤੀਰ ਕੱਢ ਗਈ ਨਾ, ਉਹ ਮੈਨੂੰ ਪਤਾ ਹੈ।
ਦੇਖ ਬੂਟਿਆ, ਮੈਂ ਤੈਨੂੰ ਭਲਮਾਨਸੀ ਨਾਲ ਕਹਿੰਦੀ ਆ ਵੀ ਤੂੰ ਪਰਾਂ ਹੋ ਜਾ।
ਜੇ ਤੂੰ ਭਲਾ ਮਾਨਸ ਨਾ ਕਹਿੰਦੀ ਹੈ, ਮੈਂ ਵੀ ਤੈਨੂੰ ਭਲਾ ਮਾਨਸ ਨਹੀਂ ਕਹਿੰਦਾ। ਇੱਕ ਇੱਕ ਵਾਰੀ ਹਾਂ ਕਰ।
ਦੇਖ ਲੈ, ਆ ਤੇਰੀ ਦੂਜੀ ਹੇਲ ਐ। ਪਹਿਲਾਂ ਤਾਂ ਮੈਂ ਮੇਰੇ ਬੰਦੇ ਨੂੰ ਦੱਸਿਆ ਨਹੀਂ ਸੀ, ਪਰ ਹੁਣ ਦੱਸ।
ਅੱਛਾ।
ਮੇਰਾ ਬੰਦਾ ਨਾ ਕੋਬਰਾ ਸੱਪ ਐ, ਸੱਪ।
ਨਹੀਂ, ਜੇ ਤੇਰਾ ਤੇਰਾ ਬੰਦਾ ਕੋਬਰਾ ਸੱਪ ਹੈ ਨਾ, ਮੈਂ ਵੀ ਜ਼ਹਿਰੀਲਾ ਨਿਉਲਾ ਹੈ।
ਹਾਂ,
ਤੈਨੂੰ ਪਤਾ ਨਾ, ਨਿਉਲਾ ਸੱਪ ਨਾਲੋਂ ਕਿਤੇ ਜ਼ਿਆਦਾ ਤਕੜਾ ਹੁੰਦਾ ਹੈ। ਉੱਠਿਆ, ਮੈਨੂੰ ਲੱਗਦਾ ਇਹ ਤੇਰੇ ਹੱਥ ਆਉਣ ਵਾਲੀ ਹੈ ਨਹੀਂ, ਪਰ ਹਾਂ, ਮੇਰੇ ਸਾਲੇ ਤੋਂ ਹਾਂ ਕਰਾ ਕੇ ਛੱਡੂਗਾ, ਕੁਛ ਵੀ ਹੋ ਜੇ। ਪਰ ਇਹਦੇ ਘਰ ਵਾਲੇ ਨਾਲ ਥੋੜੀ ਜਿਹੀ ਬਣਾ ਕੇ ਰੱਖਣੀ ਪੈਣੀ ਹੈ। ਕਹਿੰਦੇ ਆ ਨਾ, ਕੁੱਕਰ ਕਾਮਯਾਬ ਕਿਉਂ ਹੋ ਗਿਆ ਸੀ? ਉਹਨੇ ਯਾਰ ਚ ਮਾਰ ਕੀਤੀ ਸੀ। ਬਣ ਜਾ ਫਿਰ ਕੁੱਕਰ।
ਗਰੀਬਾਂ ਦੀ ਵੀ ਇੱਜ਼ਤ ਹੁੰਦੀ ਹੈ। ਇਹਦਾ ਮਤਲਬ ਇਹ ਥੋੜੀ ਹੈ ਵੀ ਜੇ ਅਸੀਂ ਗਰੀਬ ਆ ਤਾਂ ਸਾਡੀ ਇੱਜ਼ਤ ਨਹੀਂ ਹੈਗੀ। ਹੈਂ।
ਕੀ ਹੈ, ਸਾਨੂੰ ਤਾਂ ਨਾ ਖੇਤ ਦੇ ਵਿੱਚੋਂ ਕੱਖ ਵੀ ਨਹੀਂ ਵੱਢਣ ਦਿੰਦੇ। ਹਲੇ ਉਹਦਾ ਨਹੀਂ ਐ ਪਤਾ ਵੀ ਮੈਨੂੰ ਗੁੱਸੇ ਹੋਵੇ ਵੀ ਤੂੰ ਕੀ ਲੈਣ ਗਈ ਸੀ ਜਦ ਤੈਨੂੰ ਖੇਤ ਨਹੀਂ ਮੈਂ ਭੇਜਦਾ। ਪਰ ਮੈਨੂੰ ਐ ਸੀ ਨਾ ਵਿਚਾਰਾ ਲੇਟ ਆਊਗਾ, ਥੱਕਿਆ ਟੁੱਟਿਆ, ਵੀ ਚੱਲ ਮੈਂ ਲੈ ਆਉਣੀ ਆ ਕੱਖ।
ਕਿੱਧਰੋਂ ਆਈ ਐ ਤੂੰ ਪੱਲੀ ਚੱਕੀ?
ਮੈਂ ਕੱਖ ਲੈਣ ਗਈ ਸੀ।
ਤੈਨੂੰ ਆਖਿਆ ਸੀ ਮੈਂ ਜਾਇਆ ਨਾ ਕਰ, ਖਾਲੀ ਕਾਹਤੋਂ ਮੁੜ ਕੇ ਆਈ ਆ?
ਖਾਲੀ ਬੂਟੇ ਨੇ ਨਾ ਕੱਖ ਮੈਨੂੰ ਵੱਢਣ ਨਹੀਂ ਦਿੱਤੇ।
ਤੈਨੂੰ ਮੈਂ ਉਹਦੇ ਕੀ ਕਿਹਾ ਸੀ ਵੀ ਬੂਟੇ ਦੇ ਖੇਤ ਨਾ ਜਾਇਆ ਕਰ, ਵੱਢਣਾ ਪਊ ਉਹ।
ਵੀ ਮੈਨੂੰ ਕੀ ਪਤਾ ਸੀ ਫਿਰ, ਜੋ ਤੈਨੂੰ ਪਤਾ ਵੀ ਉਹ ਜਿਹਾ, ਤੂੰ ਮੈਨੂੰ ਦੱਸ ਤਾਂ ਦਿੰਦਾ ਵੀ ਭਾਈ ਉਹਨਾਂ ਦੇ ਨਾ ਘਰੇ ਜਾਈ ਨਾ ਖੇਤ 'ਚ ਜਾਈ।
ਇਹ ਨਹੀਂ ਹਟਦੇ ਹੁੰਦੇ ਜੱਟ, ਤੈਨੂੰ ਮੈਂ ਦੱਸਾਂ, ਵੱਢੇ ਬਿਨਾਂ ਸਰਦਾ ਨਹੀਂ ਆਪਾਂ ਨੂੰ।
ਚੱਲ ਐਡੀ ਦੂਰ ਦੀ ਗੱਲ ਕਾਹਨੂੰ ਕਰਨੀ ਐ।
ਲੰਮਾ ਵੱਢੋਂ ਜਾ ਕੇ ਇਹਨੂੰ ਹੁਣ।
ਉਹ ਕਾਹਦੇ ਵਾਸਤੇ ਲੈ?
ਲੈ
ਉਹਨੇ ਖੇਤ 'ਚੋਂ ਮੈਨੂੰ ਮਨਾ ਕਰਤਾ ਤੂੰ ਤੂੰ ਮੈਂ ਮੈਂ ਜੀ ਕਰਕੇ, ਤੇ ਮੈਂ ਮੁੜ ਆਈ ਫਿਰ, ਹੋਰ ਕੀ ਕਰਨਾ ਸੀ।
ਤੂੰ ਤਾਂ ਤਾਂ ਹੀ ਤਾਂ ਪੱਲੀ ਚੱਕ ਕੇ ਆ ਗਈ ਖਾਲੀ ਹੱਥ ਨਾਲ, ਹਨੇਰਾ ਹੋਇਆ ਪਿਆ।
ਚੱਲ ਚੱਲ ਕੋਈ ਨਾ ਫਿਰ, ਮੈਨੂੰ ਐਸੀ ਤੂੰ ਥੱਕ।
ਹੁਣ ਤਾਂ ਮੈਂ ਉਹਦੇ ਘਰੇ ਹੀ ਜਾਊਂ ਨਾ।
ਉਹ ਕਾਹਨੂੰ, ਤੂੰ ਚੱਲ ਘਰੇ ਚੱਲ ਆਪਦੇ।
ਮੈਂ ਮੈਂ ਜਾਊਂ ਉਹਦੇ ਘਰੇ।
ਨਹੀਂ, ਚੱਪਲ ਪਾ ਲੈ, ਲੈ ਗਈ ਤੇਰੀ ਚੱਪਲ, ਆ ਜਾ ਤੂੰ।
ਨਹੀਂ ਨਹੀਂ, ਜਾਏ ਬਿਨਾਂ ਨਹੀਂ ਮੈਂ ਹਟਦਾ।
ਤੂੰ ਤੂੰ ਐ ਕਰ, ਚੱਲ ਪਾਣੀ ਗਰਮ ਲਾਇਆ ਪਿਆ, ਤੂੰ ਨਹਾ ਜਾ ਕੇ।
ਪਾਣੀ ਪੂਣੀ ਨਹੀਂ ਫੇਰ ਨਹਾਵਾਂਗੇ, ਐ ਨਹੀਂ, ਖੜ ਜਾ ਹਜੇ, ਹਜੇ ਨਹੀਂ ਉਹਦੇ ਖੇਤ ਜਿੱਦਾਂ ਘਰੇ ਜਾਊਂ ਮੈਂ ਹੁਣ ਅੱਜ ਜੱਟ ਦੇ।
ਨਾ ਘਰੇ ਨਹੀਂ ਜਾਣਾ, ਨਾ ਖੇਤ ਜਾਣਾ, ਨਾ ਘਰੇ ਜਾਣਾ, ਕਿਤੇ ਨਹੀਂ ਜਾਣਾ।
ਨਹੀਂ
ਉਹ ਤੈਨੂੰ ਪਤਾ ਵੈਲੀ ਬੰਦਾ, ਉਹਦਾ ਕੀ ਪਤਾ ਕੱਲ ਕਦੋਂ ਉਹਨੂੰ ਕੀ ਕਰ ਲੈ।
ਬਾਈਲੀ ਬੁੱਲੀ ਕਿਹੜੇ ਦਾ ਟੋਟੇ ਟੋਟੇ ਕਰ ਦੂੰ ਤੂੰ ਤੋਰ ਤਾਂ ਤੂੰ ਮੈਂ
ਵੇ ਮੈਨੂੰ ਤੇਰੀ ਲੋੜ ਐ, ਕਿਉਂ ਮੈਨੂੰ ਰੰਡੀ ਕਰੇਗਾ?
ਰੰਡੀ ਦਾ ਰੰਡੀ ਦਾ ਫਿਰ ਵੀ ਹੋ ਜਾਂਗੀ, ਮੈਨੂੰ ਨਹੀਂ ਚੱਕਰ, ਮੈਂ ਤਾਂ ਵੱਢੂ ਉਹਨੂੰ, ਵੱਢੇ ਬਿਨਾਂ ਛੱਡਦਾ ਨਹੀਂ ਮੈਂ ਅੱਜ ਫਿਰ।
ਕਿਉਂ? ਵੇ ਤੂੰ ਆ ਜਾ।
ਮੈਂ ਤਾਂ ਜਾਊਂ ਜਾਊਂਗਾ, ਤੈਨੂੰ ਕਿਹੜਾ ਕਹਿਤਾ।
ਨਹੀਂ ਉਧਰ ਹੀ ਆ, ਤੈਨੂੰ ਮੇਰੀ ਸਹੁੰ ਲੱਗੇ, ਚੱਲ ਤੂੰ ਘਰ ਚੱਲ, ਘਰੇ ਚੱਲ ਤੂੰ, ਆ ਜਾ।
ਨਾ ਨਾ ਨਾ, ਘਰੇ ਘਰੇ ਨਹੀਂ ਜਾਂਦੇ ਅੱਜ।
ਨਹੀਂ ਜਾਣਾ ਨਹੀਂ, ਤੂੰ ਆ ਜਾ।
ਨਹੀਂ ਨਾ ਨਾ, ਮੈਂ ਨਹੀਂ ਗੱਲ
ਵੇ ਉਹਨੇ ਕਿਹੜਾ ਮੈਨੂੰ ਕੁਛ ਕਿਹਾ? ਉਹਨੇ ਮੈਨੂੰ ਮੈਂ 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 ਬਹੁਤ ਮੈਂ ਮੈਂ ਬਹੁਤ ਕੁਛ ਬੋਲ ਕੇ ਆਈ ਆਂ ਉਹਨੂੰ, ਤੂੰ ਘਰੇ ਆ ਜਾ, ਆ ਜਾ, ਆ ਜਾ।
ਕਿਆ ਕਿਉਂ ਨਹੀਂ ਫਿਰ ਤੂੰ ਗ- ਗਈ ਕੀ ਕਰਨ ਗਈ ਸੀ? ਇੰਨਾ ਆਥਣ ਕਰੀ ਗਏ ਆ।
ਮੈਂ ਬਹੁਤ ਕੁਛ ਬੋਲਿਆ ਉਹਨੂੰ।
ਨਹੀਂ ਨਹੀਂ, ਜਾਵਾਂਗੇ ਜਾਵਾਂਗੇ ਪੱਕਾ।
ਕੀ ਆ ਯਾਰ ਤੂੰ?
ਆ ਪੱਲੀ ਤੇ ਦਾਤੀ ਫੜਾਉਣਾ, ਇਸੇ ਨਹੀਂ ਵੱਢੂ ਉਹਨੂੰ ਮੈਂ। ਤੂੰ ਤੂੰ ਛੱਡ ਦੇ, ਮੈਂ ਤੈਨੂੰ ਕਿਹੜਾ ਕਹਿੰਦਾ।
ਤੂੰ ਮੇਰੀ ਗੱਲ ਸੁਣ, ਜਵਾਕ ਭੁੱਖੇ ਮਾਰੇਗਾ, ਜਵਾਕਾਂ ਨੂੰ ਕਿੱਥੇ ਰੋਲੇਗਾ?
ਹਾਂ,
ਮੈਂ ਕਿੱਥੋਂ ਕਮਾ ਕਮਾ ਖਵਾਉਂਗੀ?
ਕਮਾ ਤਾਂ ਕਮਾ ਕਮਾ ਕੇ ਕੀ ਕਰਾਂਗੇ, ਕਦੋਂ ਇੱਜ਼ਤ ਹੀ ਆਪਦੀ ਉੱਡੀ ਗਈ।
ਤੂੰ ਜ਼ਰੂਰੀ ਜੇਲ੍ਹ ਛੱਡਣਾ ਹੈ?
ਛੱਡ ਜਾਂਗੇ, ਕੁਛ ਨਹੀਂ ਹੁੰਦਾ।
ਐਨੀ ਹਿੰਡ ਨਹੀਂ ਕਰਦੇ ਹੁੰਦੇ, ਠੰਡੇ ਦਿਮਾਗ ਨਾਲ ਸੋਚ। ਕੋਈ ਨਾ, ਆਪਾਂ ਬਦਲਾ ਲਵਾਂਗੇ। ਚੰਗਾ ਚੱਲ, ਹੋਰ ਛੱਡ ਦੇ ਹੁਣ, ਆਪੇ ਫੜ ਲੈਂਦੀ ਹਾਂ। ਤੂੰ ਟਾਈਮ ਨਾਲ ਆ ਜਾ ਕਰ ਘਰੇ।
ਘਰੇ ਕੀ ਆ, ਦਿਹਾੜੀ ਤੇ ਤਾਂ ਲਾ ਫੇਰ ਹੀ ਛੱਡਦਾ ਹੁੰਦਾ, ਪੰਜ ਵਜੇ ਦਾ ਛੱਡਦਾ ਹੁੰਦਾ, ਤੈਨੂੰ ਕਹੀ ਜਾਂਦਾ।
ਫਿਰ ਉਹ ਮੈਂ ਉਹ ਖੁੱਲਾ ਭੁੱਖਾ ਮਰੀ ਜਾਂਦਾ, ਦੁੱਧ ਕਦੋਂ ਦਊ ਫਿਰ ਉਹ?
ਦੁੱਧ ਦੇਊਗੀ।
ਹਾਂ।
ਉਹ ਹੋਰ ਬਾਈ ਦੀਪੇ, ਠੀਕ ਆ?
ਠੀਕ ਤਾਂ ਹੈਗਾ ਬਾਈ, ਤੇਰੇ ਵਰਗੇ ਨਹੀਂ ਹੈਗੇ।
ਕਿਉਂ, ਮੈਂ ਤੈਨੂੰ ਕੀ ਕਹਤਾ ਬਾਈ? ਮੈਂ ਕੀ ਮਾੜਾ ਕਰਤਾ ਤੇਰਾ?
ਮੇਰੇ ਘਰ ਵਾਲੀ ਨੂੰ ਪੁੱਠੇ ਬੋਲਿਆ ਤੂੰ, ਕਦੋਂ ਪ- ਕੱਖ ਲੈਣ ਆਈ ਸੀ।
ਅੱਛਾ, ਕਦੋਂ ਬੋਲਿਆ ਬਾਈ?
ਕੱਲ ਸਵੇਰੇ ਬੋਲਿਆ।
ਉਹ ਯਾਰ ਪੱਠੇ ਲੈਣੇ ਸੀ, ਮੈਂ ਤੁਹਾਨੂੰ ਇਹ ਗੱਲ ਕਹੀ ਸੀ ਵੀ ਭਾਈ ਪੱਠੇ ਪੁੱਛ ਕੇ ਲੈ ਕੇ ਜਾਈਦੇ ਹੁੰਦੇ ਆ।
ਪੁੱਠ ਕੇ ਕਿੱਥੇ ਬਾਈ, ਦਿਹਾੜੀ ਬਾਰੇ ਤਾਂ ਸਾਡੇ ਘਰੇ ਆ ਜਾਂਦੇ ਹੋ ਤੁਸੀਂ।
ਅਸੀਂ ਤੁਹਾਡੇ ਹੀ ਆਉਣਾ, ਹੋਰ ਅਸੀਂ ਕਿਤੇ ਜਾਣਾ ਭਰਾਵਾ? ਤੁਹਾਡੇ ਬਿਨਾਂ ਸਾਡਾ ਸਰਦਾ ਹੀ ਨਹੀਂ ਜ਼ਿਮੀਂਦਾਰਾਂ ਦਾ।
ਸਰਦਾ ਕਿਉਂ ਨਹੀਂ ਫਿਰ? ਇਹੋ ਜਿਹਾ ਬੁੜੀਆਂ ਨਾਲ ਤਾਂ ਨਹੀਂ ਪੰਗੇ ਲਈ ਹੁੰਦੇ।
ਨਹੀਂ, ਤੈਨੂੰ ਕੀ ਕਹਿੰਦੀ ਸੀਗੀ ਉਹ?
ਕਹਿੰਦੀ ਕੀ ਸੀ?
ਹਾਂ।
ਤੇਰਾ ਨਾਮ ਲੈਂਦੀ ਸੀ ਵੀ ਕੱਖ ਛੇੜਦਾ ਮੈਨੂੰ।
ਅੱਛਾ, ਕੀ ਕਹਿੰਦੀ? ਉਹ ਛੇੜਦਾ ਨਹੀਂ, ਮੈਂ ਤਾਂ ਉਹਨੂੰ ਵੈਸੇ ਭਰਜਾਈ ਗਿਆ ਸੀ। ਮੈਂ ਕਿਹਾ, ਭਰਜਾਈ ਜੇ ਤੈਨੂੰ ਲੋੜ ਹੁੰਦੀ ਹੈ ਪੰਡ ਮੈਂ ਸਟਾਇਆ ਕਰੂੰਗਾ, ਤੂੰ ਤੈਨੂੰ ਚੱਕਣ ਦੀ ਲੋੜ ਨਹੀਂ, ਤੂੰ ਪਹਿਲਾਂ ਵੱਢਦੀ ਐ ਫਿਰ ਤੂੰ ਚੱਕ ਕੇ ਲੈ ਕੇ ਜਾਂਦੀ ਐ, ਤੇ ਇਹ ਤਾਂ ਕੋਈ ਯਾਰ ਵੱਡੀ ਗੱਲ ਨਹੀਂ।
ਹਾਂ, ਨਹੀਂ ਨਹੀਂ ਬਾਈ, ਤੈਨੂੰ ਕਹਿਣ ਦਾ ਹੱਕ ਨਹੀਂ, ਅਸੀਂ ਆਪ ਲ- ਚੁਕਾ ਲਾਂਦੇ।
ਅੱਛਾ, ਮੈਂ ਤਾਂ ਉਹਨੂੰ ਯਾਰ ਮੇਰੇ ਥਾਂ ਸਿਰ ਲੱਗਦੀ ਐ, ਮੈਂ ਤਾਂ ਉਹਨੂੰ ਐ ਕਿਹਾ ਸੀਗਾ ਵੀ ਤੂੰ ਔਖੀ ਹੁੰਨੀ ਐ, ਤੈਨੂੰ ਭੰਡ ਭਾਰ ਭਾਰੀ ਲੱਗਦੀ ਐ, ਹੋਰ ਤੂੰ ਅਹ, ਲੱਤ ਬਾਂਹ ਤੜਾ ਲੇਂਗੀ, ਤੇ ਮੈਂ ਕਿਹਾ ਘਰੇ ਬਾਬੇ ਮੈਂ ਮਾੜੀ ਗੱਲ ਕਹੀ ਐ? ਹੈ
ਮਾੜੀ ਤਾਂ ਕਹੀ ਆ ਬਈ ਤੈਂ।
ਯਾਰ ਬਾਈ, ਜੇ ਤੈਨੂੰ ਐ ਲੱਗਦਾ ਭਰਾਵਾ ਠੀਕ ਹੈ ਤਾਂ ਭਰਾਵਾ ਗਲਤੀ ਮੰਨ ਲੈਂਦੇ।
ਨਹੀਂ, ਤੇਰੇ ਵਰਗੇ ਦੇ ਤਾਂ ਹੀ ਤਾਂ ਅਸੀਂ ਖੇਤਾਂ 'ਚ ਨਹੀਂ ਆਉਂਦੇ ਦਿਹਾੜੀ ਤੇ।
ਚੱਲ ਬਾਈ, ਜੇ ਤੂੰ ਨਾ ਆਏਗਾ ਕੋਈ ਹੋਰ ਆ ਜਾਊਗਾ ਯਾਰ, ਕੰਮ ਤਾਂ ਕਿਸੇ ਦਾ ਨਹੀਂ ਖੜਦਾ ਯਾਰ, ਨਾ ਤੁਹਾਡਾ ਖੜੇ ਨਾ ਮੇਰਾ ਖੜੇ ਯਾਰ।
ਹਾਂ, ਨਾ ਨਾ ਬਾਈ, ਤੇਰੇ ਵਰਗੇ ਤੋਂ ਲੋੜ ਚੰਗੀ ਆ ਸਾਨੂੰ।
ਚਲ ਠੀਕ ਹੈ ਬਾਈ, ਠੀਕ ਹੈ। ਅੱਜ ਤੇਰੀ ਘਰ ਵਾਲੀ ਸਾਡੇ ਬਾਹਰ ਚ ਆ ਗਈ, ਕੱਲ ਨੂੰ ਮੇਰੇ ਬਾਹਰ ਚ ਨਹੀਂ ਆਉਣੀ ਚਾਹੀਦੀ।
ਨਹੀਂ ਆਉਂਦੇ ਬਾਈ, ਸਾਨੂੰ ਦਿਹਾੜੀ ਵਾਧੂ ਮਿਲਦੀ ਆ।
ਹਾਂ, ਫੇਰ ਨਾ ਕਹੀਂ ਤੇ ਮਿਲੀ ਜਾਵੇ ਯਾਰ, ਫੇਰ ਨਾ ਮੇਰੀ ਗੱਲ ਸੁਣ, ਹਿਸਾਬ ਨਾਲ ਗੱਲ ਕਰ ਮੇਰੇ ਨਾਲ।
ਸਾਹਿਬ ਕਾਹਦੀ ਆ ਬਈ, ਦਿਹਾੜੀ ਲੈਂਦੇ ਅਸੀਂ, ਗਰੀਬ ਬੰਦੇ ਹੁੰਦੇ, ਇਹਦਾ ਕੀ ਚੱਕਰ ਆ ਇਹ?
ਹਾਂ, ਦਿਹਾੜੀ ਲਈ ਚੱਲੋ ਯਾਰ। ਨਹੀਂ ਨਹੀਂ, ਤੇਰੀ ਘਰ ਵਾਲੀ ਆ ਗਈ, ਕਿਉਂ ਆਈ? ਇੰਨੀ ਇੰਨੀ ਅਣਖੀ ਸੀ ਤਾਂ ਮੇਰੇ ਬਾਹਰ ਚ ਕਿਉਂ ਆਈ ਬਾਈ?
ਨਾ ਨਾ ਨਾ, ਅਸੀਂ ਦਿਹਾੜੀ ਤੇ ਆ ਬਈ, ਆਪਦੇ ਤੇਰੇ ਆਏ ਆ ਦਿਹਾੜੀ ਤੇ ਅਸੀਂ।
ਕਿਉਂ ਆਈ? ਜੇ ਤੇਰੀ ਘਰ ਵਾਲੀ ਇੰਨੀ ਅਣਖੀ ਸੀ, ਮੇਰੇ ਬਾਹਰ ਚ ਕੀ ਕਰਨੀ ਸੀਗੀ ਉਹ?
ਨਹੀਂ, ਇਹ ਲੋੜ ਨਹੀਂ ਹੈਗੀ।
ਹਾਂ, ਅਸੀਂ ਤਾਂ ਟਿਚਰਾ ਟਿਚਰਾ ਕਰਾਂਗੇ ਯਾਰ, ਨਾ ਕਰਾਓ ਫਿਰ।
ਨਾ, ਨਹੀਂ ਆਵਾਂਗੇ ਅਸੀਂ ਮੁੜ ਕੇ।
ਹਾਂ, ਨਾ ਆਇਓ ਯਾਰ।
ਹੋਰ ਲੈ ਜੀ ਬੰਦੇ ਬਥੇਰੇ ਨੇ।
ਹਾਂ, ਲੈ ਬੜਾ ਚੰਬਲ ਤੂੰ ਵੀ ਉੱਤੇ ਚੜੀ ਜਾਂਦਾ ਯਾਰ।
ਚਾਂਬਲਣ ਵਾਲੀ ਗੱਲ ਕੀ ਆ ਇਹ?
ਹਾਂ ਠੀਕ ਹੈ, ਅਸੀਂ ਜਨਾਨੀ ਨੂੰ ਰੋਕਦੇ ਆ ਫਿਰ ਤੂੰ ਯਾਰ।
ਆਪਦੀ ਨੂੰ ਕਿਉਂ ਰੋਕਾਂਗੇ ਅਸੀਂ ਬਈ?
ਹਾਂ,
ਉਹ ਤਾਂ ਦਿਹਾੜੀ ਤੇ ਆ ਜਾਣੋ ਲੈਣਾ।
ਆਏ ਨਹੀਂ ਯਾਰ। ਠੀਕ ਹੈ, ਹੁਣ ਤੂੰ ਮੈਨੂੰ ਕੁੱਟਣਾ ਹੁੰਦਾ, ਕੁੱਟੇਗਾ ਹੁਣ ਤੂੰ?
ਕੁੱਟ ਕੁੱਟਣ ਨੂੰ ਹੋਰ ਕੀ ਛੱਡੂ ਤੈਨੂੰ?
ਹਾਂ, ਮੇਰੀ ਮੇਰੀ ਗੱਲ ਸੁਣ ਲਾ, ਮੇਰਾ ਨਾਂ ਆਇਆ ਪਿੰਡ 'ਚ, ਨੇੜੇ ਪਿੱਛੇ ਕੋਈ ਗੱਲ ਕਰ ਮਾੜੀ ਜੀ, ਠੀਕ ਹੈ ਨਾ?
ਹਾਂ, ਪਿੱਛੇ ਪਿੱਛੇ ਨਾ ਨੂੰ ਨਹੀਂ ਹੈਗੇ ਅਸੀਂ, ਹੁਣ ਵੜ ਦਾਂਗੇ ਇੱਥੇ ਹੀ।
ਹਾਂ ਹਾਂ, ਕੀ ਵੜ ਦੇਗਾ ਯਾਰ ਤੂੰ?
ਵੱਢਣ ਨੂੰ ਕੀ ਛੱਡਾਂਗੇ ਜਰਾ, ਵੱਢਣ ਨੂੰ ਕਿਵੇਂ ਛੱਡ ਦਾਂਗੇ ਜਰਾ?
ਹੈ ਤੂੰ ਉੱਤੇ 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 ਚੜੀ ਜਾਂਦਾ ਤੂੰ ਯਾਰ, ਉੱਤੇ ਉੱਤੇ ਚੜੀ ਜਾਂਦਾ ਯਾਰ, ਕਿੰਨੀ ਗੱਲ ਹੈ ਯਾਰ?
ਐ ਕਿਵੇਂ ਜਰਾ, ਇਹ ਇਹਦੇ ਕੀ ਰੌਲਾ?
ਹੈ ਅਸੀਂ ਜਨਾਨੀ ਰੋਕੇ ਯਾਰ, ਜੇ ਅੱਜ ਨਾਲ ਨੂੰ।
ਜਨਾਨੀ ਰੋਕਣਾ,
ਹਾਂ, ਅਸੀਂ ਜਨਾਨੀ ਨੂੰ ਰੋਕੇ ਯਾਰ। ਆ ਜਾਂਦੇ ਆ ਦੁੱਕੀ ਦੇ ਬੰਦੇ ਨਹੀਂ ਗਏ ਯਾਰ, ਆਏ ਵੱਡੇ ਅਣਖੀਏ।
ਚੁੱਪ ਕਰ ਜਾਣੇ ਮੱਝ ਦੁੱਕੀ ਦੇ ਬੰਦੇ ਨੇ
ਜੇ ਇੰਨੀ ਅਣਖਾ ਲੋਕਾਂ ਕਰੋ ਜਨਾਨੀਆਂ ਨੂੰ ਆਪਦਿਆਂ ਨੂੰ,
ਰੋਕਿਆ ਨਾ। ਤੁਹਾਡੇ ਵਰਗੇ ਤਾਂ ਜੱਟ ਤਾਂ ਹੀ ਤਾਂ ਚੰਬਲਦੇ ਨੇ।
ਉਹ ਕੋਈ ਨਹੀਂ ਤਾਂ ਸੰਭਲਾਂਗੇ ਯਾਰ। ਹੈਂ, ਤੁਸੀਂ ਸੰਭਲੋ ਯਾਰ। ਆਏ ਆ ਵੱਡੇ ਇਹ ਅਣਖੀ ਕਮਾਲ, ਨਾਲੇ ਪੱਠੇ ਲੈ ਕਹਿੰਦੇ ਆ, ਕੋਈ ਨੀ ਤੈਨੂੰ ਟੱਕਰੂੰਗਾ ਮੈਂ, ਪਤਾ ਦੇਖੂੰਗਾ ਤੈਨੂੰ ਮੈਂ।
ਟੱਕਰ ਨਹੀਂ, ਕਦੋਂ ਮਰਜੀ ਕਦੋਂ ਮਰਜੀ ਟੱਕਰ ਨਹੀਂ।
ਤੂੰ ਹੁਣੀ ਦੇਖ ਲੈ ਯਾਰ।
ਹੁਣ ਕੀ ਦੇਖਣਾ
ਹਾਂ, ਦੇਖ ਲੈ ਫਿਰ ਤੂੰ ਉੱਤੇ ਚੜੀ ਜਾਂਦਾ।
ਆ ਉੱਤੇ ਚੜਨ ਨੂੰ?
ਜਨਾਨੀਆਂ ਨੂੰ ਰੋਕ ਆਉਂਦੀਆਂ ਨੂੰ ਬਾਈ।
ਰੋਕ ਐ ਨਹੀਂ ਰੋਕਦੇ ਸੀ।
ਹਾਂ, ਰੋਕਦੇ ਨਹੀਂ। ਦੇਖ ਲਾ ਉਹਨਾਂ ਦੀ ਅਣਖ ਵੱਡਿਆਂ ਦੀ। ਆਹ, ਨਾਲੇ ਪੱਠੇ ਲੱਗੇ ਜਾਂਦੇ ਆ, ਨਾਲੇ ਉੱਤੇ ਚੜਦੇ ਆ। ਵੱਡੀ ਆਈ ਆ ਇਹ ਇੱਜ਼ਤ ਵਾਲੇ ਆ ਗਈ। ਨਾਲੇ ਕੱਲ ਹੋਰਾ ਤੁਹਾਨੂੰ ਜੱਟਾਂ ਤੋਂ ਬਿਨਾਂ ਪੁੱਛਦਾ ਵੀ ਕੋਈ ਨਹੀਂ।
ਮੇਰੇ ਸਾਲੇ ਦੀ ਯਾਰ ਸਬਜ਼ੀ ਵੀ ਨਹੀਂ ਮਿਲੀ ਤੇ ਰਿਸ਼ਤੇਦਾਰ ਵੀ ਆਏ ਬੈਠੇ ਆ। ਆ ਮੁੰਡੇ ਕੋਲ ਸਬਜ਼ੀ ਮੈਨੂੰ ਲੱਗਦਾ ਘਰ ਦੀ ਸਬਜ਼ੀ ਲੱਗਦੀ ਹੈ ਗੋਭੀ ਹੈ। ਪੁੱਛਦੇ ਆ ਕੀ ਰੇਟ ਲਏ ਨੇ ਦੋ ਕਿਲੋ। ਉਹ ਕਿਵੇਂ ਲਾਈ ਆ ਬਾਈ ਸਬਜ਼ੀ ਗੋਭੀ?
ਬਾਈ ਗੋਭੀ ਮੇਰਾ ਮਾਲਕ ਖੜਿਆ, ਉਹਨੂੰ ਪਤਾ ਹੈ।
ਅੱਛਾ, ਤੈਨੂੰ ਪਤਾ ਨਹੀਂ ਕਿਆ ਰੇਟ?
ਨਾ, ਮੈਨੂੰ ਨਹੀਂ ਪਤਾ ਹੈਗਾ।
ਤੋਲ ਦੇ ਦੋ ਕਿਲੋ ਯਾਰ, ਤੇਰੇ ਮਾਲਕ ਨੂੰ ਬੁਲਾ ਲਾ।
ਉਹ ਤੈਨੂੰ ਨਹੀਂ ਦੇਣੀ ਜੇ ਸਰਦਾਰਾ, ਤੈਨੂੰ ਤਾਂ ਸੌ ਰੁਪਏ ਕਿਲੋ ਵੀ ਨਹੀਂ ਦਿੰਦੇ ਅਸੀਂ।
ਕੀ ਗੱਲ ਬਾਈ, ਮੈਂ ਮੈਂ ਇਹਦੀ ਗਲਤੀ ਮੰਨਦਾ ਭਰਾਵਾ ਵੀ ਮੈਂ ਤੈਨੂੰ
ਗਲਤੀ ਨਹੀਂ ਹੁੰਦੀ, ਇਹ ਮੰਨਣੀਆਂ ਪੈਂਦੀਆਂ ਹੁੰਦੀਆਂ ਨੇ। ਤੁਸੀਂ ਸਰਦਾਰ ਲੋਕ ਹੋ, ਕਦੋਂ ਗਰੀਬਾਂ ਦੀਆਂ ਨੂੰਹਾਂ ਕੁੜੀਆਂ ਕਿਹੜੀ ਦੇਖਦੇ ਹੋ ਤੁਸੀਂ ਵੱਡੇ ਜ਼ਿਮੀਂਦਾਰ ਬਣ ਕੇ।
ਮੈਂ ਬਾਈ ਗਲਤੀ ਮੰਨਦਾ ਵੀ ਮੈਂ ਤੈਨੂੰ ਉੱਥੇ ਖੇਤੋਂ
ਜਮੀ ਨਹੀਂ ਦੇਣੀ ਯਾਰ, ਤੈਨੂੰ ਦੇਣੀ ਨਹੀਂ ਅਸੀਂ ਨੇ।
ਆ ਮੇਰੀ ਗੱਲ ਸੁਣੋ
ਬਾਈ ਪਤਾ ਕੀ ਹੈ, ਮੇਰੇ ਸਹੁਰੇ ਆਏ ਹੋਏ ਆ ਬਾਈ, ਮੇਰੀ ਨਾ ਬੇਇੱਜ਼ਤੀ ਹੋ ਜੂ ਵੀਰ ਬਣ ਕੇ। ਸਾਰੀ ਮੰਡੀ ਤੋਂ ਸਬਜ਼ੀ ਨਹੀਂ ਮਿਲੀ, ਐਤਵਾਰ ਹੈ ਅੱਜ, ਤੇ ਸਰ ਪਤਾ ਕੀ ਰਿਸ਼ਤੇਦਾਰਾਂ ਨੇ ਕਹਿਣਾ ਯਾਰ ਸਬਜ਼ੀ ਨਹੀਂ ਲਿਆ ਸਕਦਾ।
ਬੇਇੱਜ਼ਤੀ ਨਹੀਂ ਹੁੰਦੀ ਬਾਈ,
ਤੇ ਵੀਰ ਬਣ ਕੇ ਮੈਂ ਹੱਥ ਜੋੜ ਕੇ ਬੇਨਤੀ ਹੈ, ਮੇਰੇ ਤੋਂ ਗਲਤੀ ਹੋ ਗਈ।
ਨਾਜਰਾ, ਆ ਦਸ ਕਿਲੋ ਗੋਭੀ ਤੋਲ ਦੇ ਇਹਨੂੰ ਤੇ ਪਰ ਇਹਦੇ ਤੋਂ ਨਾ ਪੈਸਾ ਨਾ ਲਈ ਕੋਈ।
ਪਹਿਲੇ
ਨਹੀਂ ਦੇਣੀ ਇਹਨੂੰ, ਜਮੀ ਨਹੀਂ ਦੇਣੀ ਆਪਾਂ ਨੇ।
ਆ ਮੇਰੀ ਗੱਲ ਤਾਂ ਸੁਣ ਲਓ, ਇਹਨਾਂ ਤੋਂ ਨਾ ਪੈਸਾ ਤਾਂ ਨਹੀਂ ਲੈਣਾ, ਇਹ ਸਰਦਾਰ ਲੋਕ ਨੇ, ਮਲੰਗ ਹੁੰਦੇ ਨੇ, ਠੀਕ ਹੈ? ਇਹ ਗਰੀਬ ਨੇ ਸਾਡੇ ਤੋਂ, ਜਿਨ੍ਹਾਂ ਦੇ ਪੱਲੇ ਇੱਜ਼ਤ ਨਹੀਂ ਨਾ, ਉਹਨਾਂ ਦੇ ਪੱਲੇ ਕੱਖ ਵੀ ਨਹੀਂ। ਚਲੋ ਤੁਸੀਂ।
ਇਹ ਤਾਂ ਯਾਰ ਨਾਲੇ ਤਾਂ ਬੇਇੱਜ਼ਤੀ ਕਰ ਗਈ, ਤਾਂ ਉਹੀ ਗੱਲ ਹੈ, ਭਿਉਂ ਭਿਉਂ ਲਫੇੜੇ ਮਾਰੇ ਆ।
ਪਾ ਦੇ ਲਵਾ ਕੇ।
ਹੈ ਇਹ ਬਾਈ ਗਲਤੀ ਮੇਰੀ ਵੀ ਹੈ, ਜੇ ਉਹਦੇ ਪੱਠਿਆਂ ਦੀ ਪੰਡ ਦਿੱਤੀ ਹੁੰਦੀ ਤਾਂ ਤਾਂ ਨਹੀਂ ਵੇਖਣੀ ਪੈਂਦੀ ਹੁੰਦੀ। ਕਹਿੰਦੇ ਆ ਨਾ ਬੰਦੇ ਨੂੰ ਲੋੜ ਕੱਖਾਂ ਤੱਕ ਵੀ ਪੈ ਜਾਂਦੀ ਹੈ, ਅੱਜ ਪੈ ਗਈ ਨਾ ਕੱਖਾਂ ਤੱਕ ਲੋੜ। ਪਰ ਸਾਡੇ ਵਰਗੇ ਸਰਦਾਰ ਲੋਕ ਇਹ ਸੋਚਦੇ ਆ ਵੀ ਗਰੀਬਾਂ ਦੀ ਕੋਈ ਜ਼ਿੰਦਗੀ ਨਹੀਂ। ਉਹ ਗਰੀਬ ਤਾਂ ਬਾਈ ਜੀ ਆਪਣੇ ਨਾਲੋਂ ਉੱਤੋਂ ਦੀ ਹੈ। ਉਹ ਸਾਡੇ ਕੋਲ ਤਾਂ ਜੱਟਾਂ ਕੋਲ ਇੱਕ ਹੀ ਚੀਜ਼ ਹੈ ਵੀ ਹਾਂ ਅਸੀਂ ਜੱਟ ਹੈ, ਅਸੀਂ ਜੱਟ ਹੈ। ਪਰ ਸਾਡੇ ਨਾਲੋਂ ਚੰਗਾ ਖਾਂਦੇ ਆ ਜਿਹੜੀਆਂ ਸਾਡੇ ਭਾਈਚਾਰੇ ਹੈ। ਹਾਂ ਵੀਰੇ, ਕਿੰਨੇ ਪੈਸੇ ਬਾਈ?
ਪੈਸੇ ਕਿਹੜੇ ਨੇ ਬਾਈ?
ਨਹੀਂ ਨਹੀਂ ਬਾਈ, ਪੈਸੇ ਫਿਰ ਵੀ ਦੱਸ ਯਾਰ। ਧੰਨਵਾਦ ਬਾਈ ਤੇਰਾ ਯਾਰ ਬਹੁਤ।